ਜੀ, ਜੇ ਅਸੀਂ ਕਰੰਟ weather ਕੰਡੀਸ਼ਨਸ ਦੇਖੀਏ ਤਾਂ ਟੈਂਪਰੇਚਰ ਜਿਹੜਾ ਡੇ ਟਾਈਮ ਔਰ ਨਾਈਟ ਟਾਈਮ ਦੋਨੋਂ ਨਾਰਮਲ ਤੋਂ ਥੋੜਾ ਉੱਪਰ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ।
ਮੌਸਮ ਦੇ ਵਿੱਚ ਹੌਲੀ ਹੌਲੀ ਬਦਲਾਅ ਆ ਰਿਹਾ ਹੈ, ਕਿਉਂਕਿ ਸਰਦੀ ਹੁਣ ਘਟ ਗਈ ਹੈ, ਥੋੜਾ ਟੈਂਪਰੇਚਰ ਵਧਣ ਦੇ ਨਾਲ ਗਰਮੀ ਰਾਤ ਵੇਲੇ ਮਹਿਸੂਸ ਹੋਣ ਲੱਗ ਪਈ ਹੈ। ਮੇਰੇ ਨਾਲ ludhiana ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਰ ਪਵਨੀਤ ਕੌਰ ਕਿੰਗਰਾ ਨੇ। ਅਸੀਂ ਲਗਾਤਾਰ ਮੌਸਮ ਨੂੰ ਲੈ ਕੇ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਮੌਸਮ ਰਹੇਗਾ ਜੀ? ਕਿਉਂਕਿ ਫਰਵਰੀ ਦਾ ਮਹੀਨਾ ਹੈ ਔਰ ਠੰਡ ਪਹਿਲੇ ਵੀ ਲੇਟ ਪਈ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਟੈਂਪਰੇਚਰ ਜਿਹੜਾ ਹੈ ਇਸ ਦੇ ਵਿੱਚ ਵਾਧਾ ਹੋਇਆ, ਕਿਉਂਕਿ ਰਾਤ ਨੂੰ ਵੀ ਗਰਮੀ ਮਹਿਸੂਸ ਹੋਣ ਲੱਗ ਪਈ ਹੈ, ਪਸੀਨਾ ਆਉਣ ਲੱਗ ਪਿਆ ਲੋਕਾਂ ਨੂੰ।
ਜੀ, ਜੇ ਅਸੀਂ ਕਰੰਟ weather ਕੰਡੀਸ਼ਨਸ ਦੇਖੀਏ ਤਾਂ ਟੈਂਪਰੇਚਰ ਜਿਹੜਾ ਡੇ ਟਾਈਮ ਔਰ ਨਾਈਟ ਟਾਈਮ ਦੋਨੋਂ ਨਾਰਮਲ ਤੋਂ ਥੋੜਾ ਉੱਪਰ ਚੱਲ ਰਹੇ ਨੇ। ਸਪੈਸ਼ਲੀ ਪਿਛਲੇ ਕੁਝ ਦਿਨਾਂ ਤੋਂ ਡੇ ਟਾਈਮ ਟੈਂਪਰੇਚਰ ਲਗਭਗ 4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਵੀ 26 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 4.1 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 12.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 3.7 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। weather ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦਾ ਹੀ ਅਨੁਮਾਨ ਹੈ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਆਖਿਆ ਕਿ ਟੈਂਪਰੇਚਰ ਵਿੱਚ ਵਾਧਾ ਹੋਇਆ, ਕਿਉਂਕਿ ਰਾਤ ਨੂੰ ਵੀ ਹੁਣ ਗਰਮੀ ਮਹਿਸੂਸ ਹੋਣ ਲੱਗ ਪਈ ਹੈ, ਲੋਕਾਂ ਦੇ ਪਸੀਨੇ ਤਾਂ ਆਉਣ ਲੱਗ ਪਏ ਨੇ। ਸਰਦੀ ਪਹਿਲੇ ਲੇਟ ਪਈ, ਹੁਣ ਗਰਮੀ ਜਲਦੀ ਆਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜੀ, ਜੇ ਅਸੀਂ ਪਿਛਲੇ ਕੁਝ ਦਿਨਾਂ ਤੋਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਜਿਹੜਾ ਟੈਂਪਰੇਚਰ ਲਗਭਗ 4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਫਿਲਹਾਲ ਅਸੀਂ ਕੋਈ ਲੌਂਗ ਟਰਮ ਪ੍ਰੈਡਿਕਸ਼ਨ ਤਾਂ ਨਹੀਂ ਕਰ ਸਕਦੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ weather ਕੰਡੀਸ਼ਨਸ ਕਲੀਅਰ ਨੇ, ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਣੇ ਰਹਿਣ ਦੀ ਸੰਭਾਵਨਾ ਹੈ।
ਅੱਛਾ, ਖੇਤੀ ਦੇ ਲਈ ਇਹ ਵੱਧ ਰਿਹਾ ਟੈਂਪਰੇਚਰ ਕਿੰਨਾ ਕੁ ਲਾਹੇਵੰਦ ਹੈ? ਕਿਸਾਨ ਕਿਵੇਂ ਧਿਆਨ ਦੇਣ ਫਸਲਾਂ ਦਾ?
ਜੀ, ਕਿਉਂਕਿ ਰੱਬੀ ਕ੍ਰੌਪਸ ਘੱਟ ਟੈਂਪਰੇਚਰ ਨੂੰ ਅਡੈਪਟਡ ਹੁੰਦੀਆਂ ਨੇ, ਸੋ ਜਦੋਂ ਕੂਲ ਕੰਡੀਸ਼ਨਸ ਹੁੰਦੀਆਂ ਨੇ ਤਾਂ ਉਹਨਾਂ ਲਈ ਜ਼ਿਆਦਾ ਲਾਹੇਵੰਦ ਹੁੰਦੀਆਂ ਨੇ। ਪਰ ਹੁਣ ਜਿਹੜਾ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਪ੍ਰੀਵੇਲ ਕਰਦੀਆਂ ਨੇ ਤਾਂ ਫਾਰਮਰਸ ਨੂੰ ਥੋੜਾ ਜਿਹਾ ਕ੍ਰੌਪਸ ਦਾ ਧਿਆਨ ਰੱਖਣਾ ਚਾਹੀਦਾ। ਜੇ ਲੱਗੇ ਕਿ ਕ੍ਰੌਪ ਤੇ ਕੁਝ ਇਫੈਕਟ ਹੋ ਰਿਹਾ ਤਾਂ ਹਲਕਾ ਪਾਣੀ ਕ੍ਰੌਪ ਨੂੰ ਲਾ ਦੇਣਾ ਚਾਹੀਦਾ।
ਅੱਛਾ, ਲੋਕ ਕਿਵੇਂ ਖਿਆਲ ਰੱਖਣ? ਤੁਸੀਂ ਕਿਹਾ ਟੈਂਪਰੇਚਰ ਵੱਧ ਰਿਹਾ, ਗਰਮ ਕੱਪੜੇ ਰੱਖ ਦੇਣ ਕਿ ਹਜੇ ਬਾਹਰ ਹੀ ਰੱਖਣ? ਕਿਉਂਕਿ ਤੁਸੀਂ ਆਖਿਆ ਕਿ ਮੌਸਮ ਆਉਣ ਵਾਲੇ ਦਿਨਾਂ 'ਚ ਸ਼ਾਇਦ ਬਦਲ ਵੀ ਜਾਵੇ।
ਜੀ, ਬੜੀਆਂ ਵੇਰੀਏਬਲ ਕੰਡੀਸ਼ਨਸ ਬਣਦੀਆਂ ਰਹਿੰਦੀਆਂ ਨੇ, ਪਰ ਫਿਲਹਾਲ ਹਲੇ ਕਿਉਂਕਿ weather ਕੰਡੀਸ਼ਨਸ ਕਲੀਅਰ ਨੇ ਔਰ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ, ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ। ਸੋ ਸਾਰਿਆਂ ਨੂੰ ਇਹਦੇ ਮੁਤਾਬਕ ਹੀ ਜਿਹੜੀ ਆਪਣੀ ਆਉਣ ਵਾਲੇ ਦਿਨਾਂ ਦੀ ਪਲੈਨਿੰਗ ਉਹ ਕਰਨੀ ਚਾਹੀਦੀ ਹੈ।
ਚਲੋ, ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, ludhiana.